ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਜਿਹੜਾ ਹੋ ਰਿਹਾ ਦੁਪਹਿਰ ਦਾ 2 ਵਜੇ ਦਾ, 2:15 ਹੋਣ ਵਾਲੇ ਹੋ ਗਏ। ਤੇ ਲੰਚ ਤਾਂ ਮੈਂ 1:30 ਵਜੇ ਕਰ ਲਿਆ ਸੀਗਾ। ਹੁਣ ਕਰਦੇ ਆਪਣੇ ਕੰਮ ਸ਼ੁਰੂ। ਸਬਜ਼ੀ ਕੱਢੀ ਹੈ ਫਰਿੱਜ ਚੋਂ, ਚੱਪਣ ਕੱਦੂ ਧੋ ਕੇ ਰੱਖਦੀ ਹਾਂ। ਧੋ ਕੇ ਪਾਣੀ ਨੂੰ ਨਿਚੋੜ ਕੇ ਸੁੱਕ ਜੂ, ਫਿਰ ਕੱਟ ਕੇ ਚਲੋ ਬਣਾਈ ਜਾਊ ਸ਼ਾਮ ਨੂੰ। ਇੱਕ ਤਾਂ ਬਿਲਕੁਲ ਗਲਿਆ ਪਿਆ, ਕੱਲ੍ਹ ਤਾਜ਼ੇ ਲੈ ਕੇ ਆਏ ਦਵਿੰਦਰ, ਇੱਕ ਬਿਲਕੁਲ ਗਲਿਆ ਪਿਆ, ਕਿਤੇ ਪਹਿਲਾਂ ਪੂਲਾਂ ਦਾ ਪੈ ਗਿਆ ਉਹ ਵਿੱਚ। ਇਹ ਸਬਜ਼ੀ ਕਰਦੀ ਹਾਂ ਵਾਸ਼, ਵਾਸ਼ ਕਰਕੇ ਰੱਖ ਦੂੰਗੀ। ਤੇ ਕੱਪੜੇ ਪਏ ਨੇ ਪ੍ਰੈਸ ਵਾਲੇ ਦੋ ਚਾਰ, ਉਹ ਪ੍ਰੈਸ ਕਰਦੀ ਹਾਂ। ਇੱਦਾਂ ਨਿੱਕੇ ਨਿੱਕੇ ਜਿਹੇ ਕੰਮ ਨੇ। ਦਹੀਂ ਜਮਾਈ ਸੀ ਡਾਈਨਿੰਗ ਟੇਬਲ ਤੇ, ਹੁਣ ਮੇਰੇ ਯਾਦ ਆ ਗਿਆ, ਦਹੀਂ ਚੱਕ ਲਿਆ। ਮੈਂ ਸਵੇਰੇ ਉੱਠ ਕੇ ਹੀ ਜਮਾਈ ਸੀ, ਮੈਂ ਉੱਠ ਕੇ ਵੀ ਕਾਫੀ ਲੇਟ ਜਮਾਈ ਸੀ, 8 8:30 ਵਜੇ ਮੈਂ ਜਾਗ ਲਾ ਕੇ ਰੱਖਿਆ ਦੁੱਧ ਡਾਈਨਿੰਗ ਟੇਬਲ ਤੇ ਰੱਖਤਾ ਸੀ। ਮੈਂ ਕਿਹਾ ਫਿਰ ਸ਼ੈਲਫ ਤੇ ਬਹੁਤ ਸਮਾਨ ਪਿਆ, ਭਰੀ ਭਰੀ ਜਿਹੀ ਲੱਗੂ ਕਿਚਨ, ਇਸ ਕਰਕੇ ਇੱਕ ਸਾਈਡ ਤੇ ਡਾਈਨਿੰਗ ਟੇਬਲ ਤੇ ਰੱਖਿਆ ਸੀ, ਉਹ ਲੈ ਕੇ ਆਉਣੀ ਚੱਕ ਕੇ। ਦੇਖ ਲਈਏ ਦਹੀਂ ਜੰਮ ਗਈ, ਦਹੀਂ ਬਹੁਤ ਬਹੁਤ ਵਧੀਆ ਜੰਮ ਗਈ। ਹੁਣ ਤਾਂ ਕੱਪੜੇ ਦੀ ਵੀ ਲੋੜ ਨਹੀਂ। ਵੈਸੇ ਮੈਂ ਹਲਕਾ ਜਿਹਾ ਨਾ ਕਾਟਨ ਦਾ ਕੱਪੜਾ ਉੱਪਰ ਦੇਤਾ ਸੀਗਾ, ਮੈਨੂੰ ਐਂ ਸੀ ਕਿ ਨਾ ਜੰਮੇ, ਵੀ ਡਾਈਨਿੰਗ ਟੇਬਲ ਵਾਲਾ ਏਰੀਆ ਸਾਡਾ ਥੋੜ੍ਹਾ ਜਿਹਾ ਠੰਡਾ, ਚਲੋ ਕਿਚਨ ਤਾਂ ਗਰਮੈਸ਼ ਰਹਿੰਦੀ ਹੈ, ਪਰ ਜੰਮ ਗਈ ਵਧੀਆ। ਮੈਨੂੰ ਲੱਗਦਾ ਹੁਣ ਲੋੜ ਨਹੀਂ ਹੋਣੀ ਕੱਪੜੇ ਦੀ। ਤੁਸੀਂ ਮੈਨੂੰ ਦੱਸਿਓ ਵੀ ਤੁਸੀਂ ਦਹੀਂ ਹੁਣ ਲਬੇੜਦੇ ਹੋ ਕਿ ਬਿਲਕੁਲ ਨਹੀਂ ਲਬੇੜਦੇ ਹੈਗੇ। ਗਰਮ ਕੱਪੜਾ ਤਾਂ ਮੈਂ ਹਟਾ ਤਾ ਕਦੋਂ ਦਾ, ਬੜਾ ਕਾਟਨ ਦਾ ਮੈਂ ਥੋੜ੍ਹਾ ਜਿਹਾ ਐਂ ਉੱਪਰ ਕਰਕੇ ਐਂ ਦੇ ਦਿੰਦੀ ਹੁੰਦੀ ਹਾਂ ਵੀ ਚਲੋ ਦਹੀਂ ਜੰਮਦੇ, ਮਨ 'ਚ ਕਿਤੇ ਡਾਊਟ ਜਿਹਾ ਹੁੰਦਾ ਨਾ ਵੀ ਕਿਤੇ ਨਾ ਜੰਮੇ। ਦਹੀਂ ਰੱਖਦੇ ਫਰਿੱਜ ਵਿੱਚ। ਫਿਰ ਕੁਛ ਸਮਾਨ ਲਿਆਂਦਾ ਪਿਆ ਮਾਨਸਾ ਤੋਂ, ਮੈਂ ਝੋਲੇ 'ਚ ਉਹ ਵੀ ਨਹੀਂ ਖੋਲ੍ਹਿਆ, ਦੇਖਦੀ ਹਾਂ ਕੀ ਕੁਛ ਉਹਦੇ ਵਿੱਚ। ਮੈਂ ਮੰਗਾਇਆ ਸੀ ਸਮਾਨ, ਪੰਜ ਚਾਰ ਚੀਜ਼ਾਂ, ਰਾਸ਼ਨ ਕਿਚਨ ਦਾ, ਉਹ ਖੋਲ੍ਹ ਕੇ ਟਿਕਾਉਣੀ ਆਪਦੀ ਜਗ੍ਹਾ 'ਤੇ। ਓਟਸ ਖਤਮ ਹੋਏ ਪਏ ਸੀ, ਓਟਸ ਮੰਗਵਾਏ ਨੇ। ਮੈਦਾ ਮੰਗਵਾਇਆ, ਮੈਦਾ ਲੂਜ਼ ਦੇਤਾ, ਮੈਂ ਦੂਜਾ ਲਿਆਉਂਦੀ ਹੁੰਦੀ ਪੈਕਟ ਵਾਲਾ, ਉਹ ਖਰਾਬ ਨਹੀਂ ਹੁੰਦਾ ਕਾਫੀ ਟਾਈਮ। ਇਹ ਮੈਂ ਸੋਚਦੀ ਕੋਈ ਮਟਰੀ ਪਾਪੜੀ ਜਾਂ ਨੂਨ ਕਰਾਰੇ ਮਟਰ ਬਣਾਵਾਂ, ਤਾਂ ਮੰਗਵਾਇਆ ਸੀਗਾ। ਸਰ੍ਹੋਂ ਦਾ ਤੇਲ ਸਾਡਾ ਉਹ ਤਾਂ ਅਸੀਂ ਘਰ ਦੇ ਘਾਣੀ ਕਢਾਉਂਦੇ ਹੁੰਦੇ ਹਾਂ, ਪਰ ਖਤਮ ਹੋ ਗਿਆ। ਦਵਿੰਦਰ ਅੱਜ ਘਾਣੀ ਕਢਾਉਣ ਗਏ ਨੇ, ਮੈਂ ਕਿਹਾ ਸੀ ਜੇ ਘਾਣੀ ਕਢਾਉਂਗੇ ਫਿਰ ਤਾਂ ਤੁਸੀਂ ਨਾ ਲੈ ਕੇ ਆਇਓ। ਕਹਿੰਦੇ ਚਲੋ ਕੋਈ ਗੱਲ ਨਹੀਂ, ਇੱਕ ਵਾਰ ਮੈਂ ਤੁਹਾਨੂੰ 1 ਲੀਟਰ ਲਿਆ ਦੇਣਾ। ਸਰ੍ਹੋਂ ਦਾ ਤੇਲ ਹੋ ਗਿਆ, ਕਿਉਂਕਿ ਜਿਹੜਾ ਫਰੈਸ਼ ਤੇਲ ਆਊਗਾ ਨਾ ਕੱਢ ਕੇ, ਉਹ ਵੀ ਹੌਲੀ ਹੌਲੀ ਸੈੱਟ ਹੋਊ, ਇੱਕਦਮ ਤਾਂ ਆਪਾਂ ਉਹਨੂੰ ਯੂਜ਼ ਨਹੀਂ ਕਰਾਂਗੇ। ਦਲੀਆ, ਦਲੀਆ ਚਿੱਟਾ ਜਿਹਾ ਕਿਉਂ ਆ? ਕੇਸਰੀ ਦਲੀਆ ਪ੍ਰੋਟੀਨ ਸੂਜੀ ਦਾ ਕਿ ਕਣਕ ਦਾ? ਚਿੱਟਾ ਚਿੱਟਾ ਜਿਹਾ, ਬੜਾ ਚਿੱਟਾ ਜਿਹਾ ਇਹ। ਚਾਵਲ ਬਾਸਮਤੀ, ਹਲਦੀ ਹੋ ਗਈ ਤੇ ਕਸਟਰਡ ਪਾਊਡਰ ਖਤਮ ਸੀ, ਕਸਟਰਡ ਪਾਊਡਰ ਮੰਗਵਾਇਆ। ਆਹ ਸਾਰੇ ਸਮਾਨ ਨੂੰ ਟਿਕਾਉਣੀ ਆ ਪੈਂਟਰੀ ਵਿੱਚ। ਕਸਟਰਡ ਪਾਊਡਰ ਤਾਂ ਮੈਂ ਉਹ ਰੀਫਿਲ ਕਰ ਲਾਂ ਡੱਬੀ ਚੂਰੇ ਪਾਉਣਾ ਦਾ। ਅਸੀਂ ਅਲੱਗ ਤੋਂ ਮੈਂ ਇੱਕ ਡੱਬੀ 'ਚ ਇੱਥੇ ਪਾ ਕੇ ਰੱਖਦੀ ਹੁੰਦੀ ਹਾਂ ਨੇੜੇ, ਇਹ 'ਚ ਕੱਢ ਲੈਣੀ ਹੈ। ਬਾਕੀ ਸਮਾਨ ਰੱਖਾਂਗੇ ਪੈਂਟਰੀ 'ਚ।
ਲੋ ਜੀ, ਹੁਣ ਮੈਂ ਇੱਧਰ ਤਿਆਰੀ ਕਰਦੀ ਹਾਂ ਪਾਪੜੀ ਦੀ, ਨਮਕੀਨ ਮਟਰ ਮਟਰੀ ਦੀ। ਇਹ ਲੈ ਲਿਆ ਮੈਂ ਮੈਦਾ, ਇਹਦੇ ਵਿੱਚ ਮੈਂ ਪਾਉਣੀ ਨਮਕ, ਨਮਕ ਤੇ ਅਜਵਾਇਣ ਥੋੜ੍ਹਾ ਜਿਹਾ ਕ੍ਰਸ਼ ਕਰਕੇ ਪਾ ਦਾਂਗੀ। ਤੇ ਦੇਸੀ ਘਿਓ ਦਾ ਮੋਣ ਪਾਉਂਗੀ ਇਹਦੇ ਵਿੱਚ ਮੈਂ। ਦੇਸੀ ਘਿਓ ਮੈਂ ਗਰਮ ਕਰ ਲਿਆ। ਰਿਫਾਈਨਡ ਆਇਲ ਵੀ ਪਾ ਸਕਦੇ, ਡਾਲਡਾ ਵੀ, ਜਿਹੜਾ ਤੁਸੀਂ ਯੂਜ਼ ਕਰਦੇ ਹੋ। ਮੈਂ ਦੇਸੀ ਘਿਓ ਲੈ ਲਿਆ। ਬਸ ਥੋੜ੍ਹਾ ਜਿਹਾ ਇਹਨੂੰ ਸਾਰੇ ਮੈਦਾ ਘਿਓ ਨਾਲ ਮਸਲ ਕੇ, ਪਾਣੀ ਨਾਲ ਗੁੰਨ ਕੇ, ਪਾਣੀ ਨਾਲ ਗੁੰਨੂਗੀ ਮੈਦਾ। ਫਿਰ ਤਾਂ ਮੈਂ ਤੁਹਾਡੇ ਨਾਲ ਰੈਸਪੀ ਬਹੁਤ ਵਾਰ ਸ਼ੇਅਰ ਕਰ ਚੁੱਕੀ ਹਾਂ ਪਹਿਲਾਂ। ਸਾਰੇ ਭੈਣਾਂ ਨੂੰ ਆਪਾਂ ਨੂੰ ਪਤਾ ਹੀ ਹੁੰਦਾ, ਆਉਂਦੀ ਹੁੰਦੀ ਆਪਾਂ ਨੂੰ ਨਾ। ਮਟਰ ਬਣਾਓ, ਮਟਰੀ ਬਣਾਓ, ਪਾਪੜੀ ਬਣਾਓ, ਇੱਕੋ ਹੀ ਰੈਸਪੀ ਹੈ। ਜਿਵੇਂ ਆਪਾਂ ਸਮੋਸੇ ਦੀ ਆਪਾਂ ਬਾਹਰ ਵਾਲੀ ਲੇਅਰ ਬਣਾਉਣੇ ਮੈਦੇ ਦੀ, ਉਵੇਂ ਹੀ ਸੇਮ ਹੀ ਹੈ। ਇੱਧਰ ਮੈਂ ਪਾਪੜੀਆਂ ਕੱਟਣੀਆਂ ਸ਼ੁਰੂ ਕਰ ਲਈਆਂ, ਕੱਟ ਲਈਆਂ ਕੁਛ, ਬਸ ਸਿਰਫ ਆਹ ਦੋ ਤਿੰਨ ਕੁ ਪੇੜੇ ਬਚੇ ਨੇ ਮੇਰੇ ਕੋਲੇ। ਕੱਟ ਲਏ ਮੋਸਟਲੀ ਪਾਪੜੀਆਂ। ਆਹ ਮੈਂ ਦੋ ਪਲੇਟਾਂ ਵਿੱਚ ਕੱਟੇ ਨੇ ਮਟਰ, ਇੱਦਾਂ ਪਤਲੇ ਵਾਲੇ ਮਟਰ, ਤੇ ਆਹ ਦੋ ਪਲੇਟਾਂ ਵਿੱਚ ਮੈਂ ਕੱਟੀਆਂ ਨੇ ਪਾਪੜੀਆਂ। ਜਿਹੜੀ ਦਹੀਂ ਪਾਪੜੀ ਬਣਾਉਣਾ ਚਾਟ ਲਈ ਆਪਾਂ ਉਹ ਵਾਲੀ ਪਾਪੜੀ ਕੱਟੀ ਹੈ। ਤੇ ਕੱਟ ਕੇ ਬਸ ਆਹ ਤਿੰਨ ਪੇੜੇ ਰਹਿ ਗਏ। ਮੈਂ ਕੜਾਹੀ ਧਰਦੀ ਹਾਂ, ਆਇਲ ਪਾਉਣੀ ਆ। ਆਇਲ ਗਰਮ ਕਰਦੇ ਕਰਦੇ ਆ ਤਿੰਨ ਪੇੜੇ ਵੀ ਮੈਂ ਬੇਲ ਦੂੰਗੀ। ਤੇ ਇੱਕ ਮੈਂ ਮਸਾਲਾ ਤਿਆਰ ਕਰਿਆ ਆਹ ਮਟਰਾਂ ਦੇ ਉੱਪਰ ਲਾਉਣ ਲਈ ਮਸਾਲਾ, ਜੋ ਫਰਾਈ ਹੋ ਗਏ ਗਰਮ ਗਰਮ ਤੇ ਮਸਾਲਾ ਲਾਵਾਂਗੇ। ਇਹਦੇ ਵਿੱਚ ਪਾਇਆ ਕਾਲਾ ਨਮਕ, ਚਾਟ ਮਸਾਲਾ, ਥੋੜ੍ਹੀ ਕਾਲੀ ਮਿਰਚ, ਇਹ ਤਿੰਨ ਚੀਜ਼ਾਂ ਪਾਈਆਂ ਨੇ ਮੈਂ। ਤੇ ਤੁਸੀਂ ਮੇਥੀ ਵੀ ਪਾ ਸਕਦੇ ਹੋ। ਇੱਕ ਵਿੱਚ ਮੈਂ ਉਹ ਪਾਇਆ, ਵਿੱਚ ਪੀਰੀ ਪੀਰੀ ਮਸਾਲਾ ਪਾਇਆ, ਉਹ ਬੱਚਿਆਂ ਨੂੰ ਬਹੁਤ ਪਸੰਦ ਆ, ਪੀਰੀ ਪੀਰੀ ਪਾਇਆ। ਤੇ ਇੱਧਰ ਇਹ ਆਪਾਂ ਉੱਪਰ ਛਿੜਕ ਦਾਂਗੇ ਗਰਮ ਦੇ ਉੱਪਰ, ਠੰਡੇ ਨਹੀਂ, ਜੇ ਆਪਾਂ ਕੜਾਹੀ ਚੋਂ ਕੱਢਾਂਗੇ ਗਰਮ ਦੇ ਉੱਪਰ। ਇਹ ਨਾ ਬਹੁਤ ਚਟਪਟਿਆਂ ਜਿਹੇ, ਬਹੁਤ ਟੇਸਟੀ ਲੱਗਦਾ ਮਸਾਲਾ ਇਹ। ਜਿਵੇਂ ਬਾਜ਼ਾਰ ਚੋਂ ਲੈ ਕੇ ਆਉਂਦੇ ਚਟਪਟਾ ਜਿਹਾ ਹੁੰਦਾ ਨਾ, ਉੱਪਰ ਮਸਾਲਾ ਲੱਗਿਆ, ਇਸ ਤਰ੍ਹਾਂ ਦਾ ਟੇਸਟ ਆਉਂਦਾ ਇਹਦੇ ਨਾਲ। ਉਹ ਮਸਾਲਾ ਵੀ ਮੈਂ ਪਹਿਲਾਂ ਹੀ ਰੈਡੀ ਕਰਕੇ ਰੱਖ ਲਿਆ, ਕਿਉਂਕਿ ਆਪਾਂ ਗਰਮ ਗਰਮ ਤੇ ਲਗਾਵਾਂਗੇ। ਠੰਡੇ ਹੋ ਗਏ ਜਦੋਂ ਪਾਪੜੀਆਂ ਮਟਰ ਠੰਡੇ ਹੋ ਗਏ ਫੇਰ ਨਹੀਂ ਲੱਗਦਾ, ਲੱਗੂਗਾ ਗਰਮ ਤੇ। ਬਸ ਇੱਧਰ ਮੈਂ ਆਹ ਕੱਟ ਲਏ, ਕੜਾਹੀ ਤੇ ਰੱਖਦੀ ਹਾਂ ਮੈਂ ਗੈਸ ਤੇ, ਆਇਲ ਪਾਉਣੀ ਆ। ਆਹ ਤਿੰਨ ਪੇੜੇ ਬੇਲਦੇ ਬੇਲਦੇ ਆਇਲ ਗਰਮ ਹੋ ਜਾਊਗਾ। ਫਿਰ ਮੇਰਾ 4 ਵਜੇ ਚਾਹ ਦਾ ਟਾਈਮ ਹੋ ਜੂ। 3:15 ਹੋ ਗਏ, 2:45 ਮੈਂ ਬੇਲਣ ਲੱਗੀ ਸੀ, ਅੱਧਾ ਘੰਟਾ ਮੈਨੂੰ ਬੇਲਦੀ ਨੂੰ ਹੋ ਗਿਆ। ਤੇ ਹੁਣ ਮੈਂ ਰੱਖਦੀ ਹਾਂ ਕੜਾਹੀ, ਫਰਾਈ ਕਰਨ ਦੀ ਤਿਆਰੀ ਕਰਦੀ ਇਹਨਾਂ ਨੂੰ। ਪਾਪੜੀਆਂ ਤੇ ਮਟਰ ਮੈਂ ਪਹਿਲਾਂ ਬੇਲ ਕੇ ਰੱਖ ਲਏ। ਬੇਲ ਕੇ ਆਪਾਂ ਰੱਖ ਲਈਏ ਤਾਂ ਫਰਾਈ ਕਰਨੇ ਸੌਖੇ ਹੋ ਜਾਂਦੇ ਨੇ, ਫਿਰ ਇੱਕ ਪਾਸੇ ਹੋ ਜਾਂਦਾ ਬੰਦਾ। ਜੇ ਆਪਾਂ ਫਰਾਈ ਕਰਨੀ ਰੱਖ ਦਈਏ, ਉੱਧਰੋਂ ਬੇਲੀ ਚੱਲੀਏ, ਫਿਰ ਕਿਤੇ ਉਹ ਮੱਚ ਗਏ, ਕਿਤੇ ਕਲਰ ਡਾਰਕ ਹੋ ਗਿਆ, ਕਿਤੇ ਲਾਈਟ ਹੋ ਗਿਆ, ਦੇਖਣ ਨੂੰ ਅੱਛਾ ਨਹੀਂ ਲੱਗਦਾ। ਇਸ ਲਈ ਮੈਂ ਪਹਿਲਾਂ ਬੇਲ ਕੇ ਰੱਖ ਦਿੰਦੀ ਹਾਂ, ਬਾਅਦ 'ਚ ਫਰਾਈ ਕਰਦੀ ਹਾਂ। ਟਾਈਮ ਲੱਗਦਾ ਪਰ ਬੇਲਣ 'ਤੇ ਲੱਗਦਾ, ਕੱਟਣ 'ਤੇ ਲੱਗਦਾ, ਫਰਾਈ ਕਰਨ 'ਤੇ ਬਿਲਕੁਲ ਟਾਈਮ ਨਹੀਂ ਲੱਗਦਾ। ਅਤੇ ਫਰਾਈ ਕਰਨ 'ਤੇ ਟਾਈਮ ਲੱਗਦਾ ਹੀ ਨਹੀਂ ਹੈਗਾ, ਕਿਉਂਕਿ ਪਤਲੇ ਵੇਲੇ ਹੁੰਦੇ ਨੇ, ਫਟਾਫਟ ਇਹ ਫਰਾਈ ਹੋ ਜਾਂਦੇ ਨੇ। ਜਿਹੜੀ ਚੀਜ਼ ਮੋਟੀ ਹੁੰਦੀ ਉਹਨੂੰ ਬਹੁਤ ਆਪਾਂ ਟਾਈਮ ਦੇ ਕੇ ਫਰਾਈ ਕਰਨਾ ਹੁੰਦਾ, ਪਰ ਇਹ ਪਤਲੇ ਵੇਲਣ ਕਰਕੇ ਨਾ ਜ਼ਿਆਦਾ ਟਾਈਮ ਨਹੀਂ ਲੱਗਦਾ। ਪਾਪੜੀ ਮੈਂ ਕਰ ਲਈ ਫਰਾਈ ਅਤੇ ਹੁਣ ਮਟਰਾਂ ਦੀ ਵਾਰੀ ਆ ਗਈ, ਮਟਰ ਕਰ ਰਹੀ ਹਾਂ ਫਰਾਈ। ਇੱਕ ਮੈਂ ਕੜਾਹੀ 'ਚ ਓਇਲ ਵੀ ਖੁੱਲ੍ਹਾ ਪਾ ਲੈਂਦੀ ਹਾਂ ਵੀ ਚਲੋ ਜਲਦੀ ਬਣ ਜਾਣ। ਹੁਣ ਆਪਾਂ ਕੜਾਹੀ 'ਤੇ ਧਰਦੇ ਹਾਂ, ਓਇਲ ਤਾਂ ਪਾਉਂਦੇ, ਫਿਰ ਮੈਂ ਥੋੜ੍ਹਾ ਜ਼ਿਆਦਾ ਪਾ ਲੈਂਦੀ ਵੀ ਜਲਦੀ ਜ਼ਿਆਦਾ ਪਾ ਕੇ ਆਪਾਂ ਫਰਾਈ ਕਰ ਲਈਏ, ਜਲਦੀ ਕਰ ਲਈਏ। ਅਤੇ ਕਰਦੇ ਹਾਂ ਫਰਾਈ। ਇਹ ਮੈਂ ਪਾਪੜੀ ਮਟਰ ਤਾਂ ਬਣਾ ਰਹੀ ਕਿਉਂਕਿ ਨਾ ਕਈ ਵਾਰ ਹੁੰਦਾ ਨਾ ਕੁਛ ਖਾਣ ਨੂੰ ਆਪਣਾ ਘਰ ਚਟਪਟਾ ਦਿਲ ਕਰਦਾ। ਸੋ ਬਾਜ਼ਾਰ ਨਾਲੋਂ ਚੰਗਾ ਤਾਂ ਵੀ ਘਰ ਦੀ ਚੀਜ਼ ਹੀ ਖਾ ਲਓ। ਬਾਜ਼ਾਰ ਨਾਲੋਂ ਚਾਹੇ ਤੁਸੀਂ ਘਰੇ ਮੈਦੇ ਦੀ ਬਣਾ ਕੇ, ਜਿਵੇਂ ਮੈਂ ਰੱਖੂੰਗੀ ਮੈਦੇ ਦੀ ਖਾਵਾਂਗੇ, ਪਰ ਬਾਜ਼ਾਰ ਵਾਲੇ ਨਾਲੋਂ ਫੇਰ ਵੀ ਬਹੁਤ ਵਧੀਆ, 100 ਗੁਣਾ ਵਧੀਆ ਹੋਊਗੀ। ਜਿਵੇਂ ਕੋਈ ਚਟਪਟਾ ਕੁਛ ਖਾਣਾ, ਪਾਪੜੀ ਹੈਗੀ, ਤੁਸੀਂ ਦਹੀਂ ਪਾ ਲਓ ਉਹਦੇ ਵਿੱਚ, ਚਟਨੀਆਂ ਵਗੈਰਾ ਪਾ ਲਓ, ਆਲੂ ਪਾ ਲਓ, ਤਾਂ ਚਾਟ ਬਣ ਜੂਗੀ। ਚਾਹ ਨਾਲ ਮਟਰ ਖਾ ਲਓ। ਬਾਜ਼ਾਰ ਵਾਲੇ ਨਮਕੀਨ ਭੁਜੀਏ ਮਸਾਲੇ ਵਾਲੇ ਆਪਾਂ ਖਾਂਦੇ, ਉਹਦੇ ਨਾਲ ਤਾਂ ਘਰ ਦੇ ਮਟਰ ਬਹੁਤ ਜ਼ਿਆਦਾ ਵਧੀਆ ਨੇ। ਘਰ ਦੀ ਚੀਜ਼ ਕਿਤੇ ਹੈਲਦੀ ਹੁੰਦੀ ਹੈ ਬਾਜ਼ਾਰ ਨਾਲੋਂ। ਠੀਕ ਆ, ਮੂੰਹ ਬੰਦ ਕਰਨਾ ਬਹੁਤ ਔਖਾ ਨਹੀਂ ਰਿਹਾ ਜਾਂਦਾ ਨਾ, ਪਰ ਘਰੇ ਬਣਾਈ ਹੋਈ ਚੀਜ਼ ਫਿਰ ਵੀ ਬਾਜ਼ਾਰ ਨਾਲੋਂ ਬਹੁਤ ਵਧੀਆ ਹੈਗੀ। ਤਾਂ ਕਰਕੇ ਮੈਂ ਕਿਹਾ ਚਲੋ ਬਣਾ ਹੀ ਲੈਂਦੀ, ਥੋੜ੍ਹੇ ਜਿਹੇ ਮਟਰ ਬਣਾ ਲੈਂਦੀ, ਚਾਹ ਨਾਲ ਖਾਧੇ ਜਾਂਦੇ ਨੇ। ਚਾਹ ਨਾਲ ਖਾਣ ਨੂੰ ਹੁਣ ਬਿਸਕਿਟ ਨੇ, ਪੰਜੀਰੀ ਹੈ, ਜੇ ਕੋਈ ਨਮਕੀਨ ਖਾਂਦੇ ਹਾਂ ਤਾਂ ਉਹੀ ਬਾਜ਼ਾਰ ਵਾਲੀਆਂ ਚੀਜ਼ਾਂ ਮਸਾਲੇਦਾਰ ਜਿਹੀਆਂ, ਇਸ ਕਰਕੇ ਮੈਂ ਕਿਹਾ ਚਲੋ ਘਰੇ ਬਣਾ ਲੈਂਦੇ ਹਾਂ। ਅਤੇ ਹੁਣ ਮੈਂ ਕਰ ਰਹੀ ਸੀ ਮਟਰ ਫਰਾਈ। ਇੱਕ ਬੈਚ ਮਟਰਾਂ ਦਾ ਫਰਾਈ ਹੋ ਚੁੱਕਿਆ, ਉਹਦੇ ਉੱਪਰ ਮੈਂ ਲਗਾ ਰਹੀ ਹਾਂ ਮਸਾਲਾ। ਗਰਮ ਗਰਮ ਮਟਰਾਂ ਦੇ ਉੱਪਰ ਹੀ ਲਗਾਵਾਂਗੇ, ਜਿਵੇਂ ਆਪਾਂ ਕੜਾਹੀ 'ਚੋਂ ਕੱਢਾਂਗੇ ਗਰਮ ਦੇ ਉੱਪਰ ਹੀ, ਕਿਉਂਕਿ ਜਿਹੜਾ ਮਸਾਲਾ ਨਾ ਉਹ ਗਰਮ ਦੇ ਮਟਰਾਂ ਦੇ ਉੱਪਰ ਹੀ ਖੜੂਗਾ, ਚਿਪਕੂਗਾ। ਜਦੋਂ ਮਟਰ ਠੰਡੇ ਹੋ ਗਏ ਫਿਰ ਉੱਪਰ ਨਹੀਂ ਚਿਪਕਦਾ ਨਹੀਂ ਠੰਡੇ ਮਟਰਾਂ ਦੇ ਉੱਪਰ, ਕਿਉਂਕਿ ਥੋੜ੍ਹਾ ਜਿਹਾ ਓਇਲ ਹੁੰਦਾ ਨਾ ਗਰਮ ਮਟਰਾਂ ਦੇ ਉੱਪਰ, ਉਹਦੇ ਨਾਲ ਲੱਗ ਜੂਗਾ ਓਇਲ ਕਰਕੇ। ਅਤੇ ਫਿਰ ਇਹ ਮਸਾਲੇਦਾਰ ਜਿਹੇ ਚਟਪਟੇ ਜਿਹੇ ਅੱਛੇ ਲੱਗਦੇ ਨੇਗੇ, ਟੇਸਟੀ ਲੱਗਦਾ ਖਾਣ ਵਿੱਚ, ਬਿਲਕੁਲ ਬਾਜ਼ਾਰ ਵਾਲਾ ਟੇਸਟ ਹੀ ਆਉਂਦਾ।
ਟਾਈਮ ਹੋ ਗਿਆ 4 ਵਜੇ ਦਾ। 4 ਵਜੇ ਨੂੰ ਮੈਂ ਬਣਾ ਕੇ ਫ੍ਰੀ ਹੋਈ। ਹੁਣ ਮੈਂ ਕਰਦੀ ਹਾਂ ਚਾਹ, ਦਵਿੰਦਰ ਵੀ ਘਰੇ ਨੇ, ਚਾਹ ਕਰਕੇ ਪੀਂਦੇ ਹਾਂ। ਇਹ ਹੋ ਗਏ ਮਟਰ, ਨਮਕੀਨ ਮਟਰ, ਇਹਨਾਂ 'ਤੇ ਮੈਂ ਮਸਾਲਾ ਲਗਾਇਆ। ਇਹ ਹੋ ਗਈ ਪਾਪੜੀ ਚਾਟ ਵਾਸਤੇ, ਜਿਵੇਂ ਦਹੀਂ ਪਾ ਕੇ ਆਪਾਂ ਚਾਟ ਪਾਪੜੀ ਬਣਾਉਣੀ, ਵਿੱਚ ਬੋਇਲ ਆਲੂ ਪਾ ਕੇ ਉਹਦੇ ਵਾਸਤੇ ਬਣਾਈ ਆ ਮੈਂ ਇਹ। ਇਹ ਮੈਂ ਚੌਰਸ ਹੀ ਕੱਟ ਲੈਂਦੀ, ਥੋੜ੍ਹਾ ਟਾਈਮ ਸੇਵ ਹੋ ਜਾਂਦਾ ਇਹਦੇ ਵਿੱਚ, ਗੋਲ ਗੋਲ ਕੱਟੀਏ ਟਾਈਮ ਜਿਹਾ ਲੱਗਦਾ। ਇੱਧਰ ਬਣਾਏ ਨੇ ਮਟਰ, ਬਹੁਤ ਕ੍ਰਿਸਪ ਬਣਦੇ ਨੇ, ਬਹੁਤ ਟੇਸਟੀ ਲੱਗਦੇ ਨੇ ਮਸਾਲਾ ਮਟਰ। ਅਤੇ ਦੋਨੇ ਚੀਜ਼ਾਂ ਬਣ ਕੇ ਤਿਆਰ ਨੇ, ਹੁਣ ਕਰਕੇ ਪੀਂਦੇ ਚਾਹ। ਲਾਈਟ ਵੀ ਹੈ ਨਹੀਂ, ਬਿਨਾਂ ਲਾਈਟ ਤੋਂ ਮੈਂ ਫਰਾਈ ਕੀਤੇ, ਚਿਮਨੀ ਤਾਂ ਫਿਰ ਬਿਨਾਂ ਲਾਈਟ ਤੋਂ ਚੱਲਦੀ ਨਹੀਂ, ਲਾਈਟ ਆਈ ਤਾਂ ਐਗਜ਼ੌਸਟ ਚਲਾ ਦਾਂਗੇ।
ਟਾਈਮ ਹੋ ਰਿਹਾ ਸੀ ਹੁਣ 5:30 ਦਾ ਅਤੇ ਮੈਂ ਕੱਟ ਰਹੀ ਸੀ ਸਬਜ਼ੀ ਚੱਪਣ ਕੱਦੂ ਦੀ। ਲਾਈਟ ਹੈ ਨਹੀਂ ਸੀ, ਇਨਵਰਟਰ ਤਾਂ ਚੱਲ ਰਿਹਾ ਸੀ, ਇਨਵਰਟਰ ਹੈਗਾ ਸੀਗਾ, ਪਰ ਲਾਈਟ ਹੈ ਨਹੀਂ ਸੀ। ਮੈਂ ਕਿਹਾ ਚਲੋ ਸਬਜ਼ੀ ਬਣਾ ਦਾਂ, ਮੈਂ ਫ੍ਰੀ ਹੋ ਜਾ, ਫਿਰ ਮੈਂ ਬਾਹਰ ਵੋਕ ਕਰੂੰਗੀ, ਵੋਕ ਦਾ ਟਾਈਮ ਹੋ ਜਾਊਗਾ। ਫਿਰ ਮੈਨੂੰ ਉਹ ਵੀ ਹੁੰਦਾ ਕਿ ਟਾਈਮ ਸਿਰ ਵੋਕ ਕਰਾਂ, ਵੋਕ ਕਰਕੇ ਫਿਰ ਪਲਾਂਟਸ ਨੂੰ ਪਾਣੀ ਦੇ ਕੇ ਅੰਦਰ ਆਵਾਂ, ਟਾਈਮ 'ਤੇ ਆਪਣਾ ਡਿਨਰ ਕਰਾਂ, ਫਿਰ ਸਾਰਾ ਕੁਛ ਟਾਈਮ 'ਤੇ ਹੋ ਜਾਂਦਾ। ਜੇ ਆਪਾਂ ਲੇਟ ਹੋ ਜਾਈਏ ਤਾਂ 5-10 ਮਿੰਟ ਹੋ ਜਾਂਦਾ, ਬਹੁਤ ਜ਼ਿਆਦਾ ਲੇਟ ਹੋ ਜਾਈਏ ਫਿਰ ਆਪਣਾ ਸਾਰਾ ਰੂਟੀਨ ਹੀ ਲੇਟ ਹੋ ਜਾਂਦਾ। ਅਤੇ ਪਰ ਮੈਨੂੰ ਆਦਤ ਮੈਂ ਆਪਣਾ ਡਿਨਰ ਟਾਈਮ 'ਤੇ ਕਰਾਂ ਵੀ ਲੇਟ ਨਾ ਹੋਵਾਂ।
ਤੇ ਇਸ ਕਰਕੇ ਸਬਜ਼ੀ ਟਾਈਮ 'ਤੇ ਬਣੂ ਤਾਂ ਮੈਂ ਟਾਈਮ 'ਤੇ ਵਾਕ ਕਰਨ ਜਾਊਂਗੀ ਬਾਹਰ। ਕਿੱਧਰ ਕੱਟ ਰਹੀ ਸੀ ਚੱਪਣ ਕੱਦੂ ਸਬਜ਼ੀ, ਸਬਜ਼ੀ ਕੱਟੀ ਅਤੇ ਹੁਣ ਰੱਖ ਲਈ ਮੈਂ ਕੜਾਹੀ, ਇਹਦੇ ਵਿੱਚ ਪਾਉਂਗੀ ਸਰ੍ਹੋਂ ਦਾ ਤੇਲ। ਸਰ੍ਹੋਂ ਦੇ ਤੇਲ ਵਿੱਚ ਹੀ ਬਣਾਉਂਗੀ। ਸਰ੍ਹੋਂ ਦਾ ਤੇਲ ਅਤੇ ਦੇਸੀ ਘਿਓ, ਬਸ ਦੋ ਹੀ ਚੀਜ਼ਾਂ ਅਸੀਂ ਕੁਕਿੰਗ ਲਈ ਯੂਜ਼ ਕਰਦੇ ਹਾਂ। ਇਸ ਤੋਂ ਬਿਨਾਂ ਰਿਫਾਈਨਡ ਆਇਲ ਬਿਲਕੁਲ ਵੀ ਨਹੀਂ। ਸਿਰਫ ਫਰਾਈ ਕਰਨ ਵਾਸਤੇ ਰਿਫਾਈਨਡ ਆਇਲ ਯੂਜ਼ ਕਰਦੇ। ਜਿਵੇਂ ਅੱਜ ਮਟਰੀ ਮੈਂ ਫਰਾਈ ਕਰੀ ਆ, ਉਹ ਰਿਫਾਈਨਡ ਆਇਲ ਵਿੱਚ ਕਰੀ ਆ। ਥੋੜ੍ਹਾ ਜਿਹਾ 1 ਲੀਟਰ, ਵੱਧ ਤੋਂ ਵੱਧ 2 ਲੀਟਰ ਰਿਫਾਈਨਡ ਰੱਖੀਦਾ, ਜਦੋਂ ਖਤਮ ਹੋ ਜਾਈਦਾ ਤਾਂ ਫਿਰ ਹੋਰ ਮੰਗਵਾ ਲਈਦਾ। ਇੰਨਾ ਕਿ ਮੈਂ ਲੀਟਰ 2 ਲੀਟਰ ਤੋਂ ਵੱਧ ਕਦੇ ਘਰੇ ਰੱਖਿਆ ਨਹੀਂ। ਹੁਣ ਪਹਿਲਾਂ ਹੁਣ ਤੱਕ ਰਿਫਾਈਨਡ ਆਇਲ ਹੀ ਯੂਜ਼ ਕਰਦੇ ਆਏ ਹਾਂ ਅਤੇ ਹੁਣ ਚਲੋ ਸੁੱਖ ਨਾਲ ਦੇਸੀ ਘਿਓ ਬਣ ਜਾਂਦਾ ਵਧੀਆ। ਆਪਦਾ ਲਾਈਕ ਆਪਦੀ ਕੁਕਿੰਗ ਵਾਸਤੇ, ਆਪਦੇ ਖਾਣ ਪੀਣ ਵਾਸਤੇ ਠੀਕ ਵਧੀਆ ਚੱਲ ਜਾਂਦਾ ਸੀ। ਬਾਜ਼ਾਰ ਵਾਲਾ ਦੇਸੀ ਘਿਓ ਵੀ ਨਹੀਂ ਖਰੀਦਿਆ ਕਦੇ, ਲੋੜ ਨਹੀਂ ਪਈ ਹੈਗੀ। ਜਿਵੇਂ ਸਰਦੀ 'ਚ ਪੰਜੀਰੀ ਵਗੈਰਾ ਵੀ ਬਣਾਉਂਦੇ ਹਾਂ ਤਾਂ ਘਰ ਦਾ ਹੀ ਘਿਓ ਹੁੰਦਾ ਅਤੇ ਠੀਕ ਚੱਲ ਜਾਂਦਾ। ਸਬਜ਼ੀ ਬਣਨੀ ਮੈਂ ਰੱਖਤੀ, ਪਿਆਜ਼ ਭੁੰਨੇ ਜਾ ਰਹੇ ਸੀ। ਇੱਧਰ ਮੈਂ ਟੋਕਰੀ ਵਿੱਚ ਜਿਹੜੇ ਭਾਂਡੇ ਵਾਸ਼ ਕੀਤੇ ਪਏ ਸੀ ਉਹ ਚੱਕ ਰਹੀ ਸੀ। ਟੋਵਲ ਨਾਲ ਵਾਈਪ ਕਰਦਾ ਨਹੀਂ ਕਿਉਂਕਿ ਗਿੱਲੇ ਭਾਂਡੇ ਨਹੀਂ ਰੱਖੀ ਦੇ। ਉਹ ਤਾਂ ਸੁੱਕ ਕੇ ਪਾਣੀ ਨੂਚੜ ਗਿਆ, ਪਰ ਕਿਤੇ ਨਾ ਕਿਤੇ ਪਾਣੀ ਫਿਰ ਵੀ ਵਿੱਚ ਥੋੜ੍ਹਾ ਬਹੁਤਾ ਖੜ੍ਹਾ ਹੁੰਦਾ ਕੁਛ ਪਾਣੀ ਦੇ ਤੁਪਕੇ। ਉਹ ਟੋਵਲ ਨਾਲ ਵਾਈਪ ਕਰਕੇ ਮੈਂ ਅੰਦਰ ਰੱਖਦੀ ਹੁੰਦੀ ਹਾਂ। ਨਹੀਂ ਫਿਰ ਆਪਾਂ ਜੇ ਗਿੱਲੇ ਰੱਖ ਦਾਂਗੇ ਅੰਦਰ ਨਾ, ਆਪਣੇ ਅਲਮਾਰੀਆਂ 'ਚੋਂ, ਕੈਬਨਿਟਸ ਵਿੱਚੋਂ ਸਲਾਬੀ ਜਿਹੀ ਸਮੈਲ ਆਉਂਦੀ ਹੈ ਜੋ ਜਾਂਦੀ ਹੀ ਨਹੀਂ, ਜੋ ਖੋਲ੍ਹਦੇ ਹਾਂ ਬੜੀ ਗੰਦੀ ਸਮੈਲ ਆਉਂਦੀ ਹੈ। ਇਸ ਕਰਕੇ ਮੈਂ ਹਮੇਸ਼ਾ ਸੁਕਾ ਕੇ ਕੱਪੜੇ ਨਾਲ ਸਾਫ਼ ਕਰਕੇ ਫੇਰ ਰੱਖਦੀ ਹੁੰਦੀ ਹਾਂ। ਸਬਜ਼ੀ ਬਣਦੀ ਹੈ, ਨਾਲ ਨਾਲ ਸਬਜ਼ੀ 'ਚ ਕੜਛੀ ਮਾਰੀ ਜਾਂਦੀ ਹਾਂ, ਇੱਧਰ ਉੱਧਰ ਭਾਂਡੇ ਚੱਕੀ ਜਾਂਦੀ ਹਾਂ, ਨਾਲ ਰਸੋਈ ਦੇ ਹੋਰ ਕੰਮ ਵੀ ਹੋ ਜਾਂਦੇ ਸਬਜ਼ੀ ਬਣਦੇ ਬਣਦੇ।
ਟਾਈਮ ਹੋ ਰਿਹਾ 7 ਵਜੇ ਦਾ। ਬਾਹਰ ਮੈਂ ਸੈਰ ਵੀ ਕਰਾਈ, ਪਲਾਂਟਸ ਨੂੰ ਪਾਣੀ ਵੀ ਦੇ ਆਈ। ਆਉਂਦੀ ਆਉਂਦੀ ਮੈਂ ਧਨੀਆ ਤੇ ਪੁਦੀਨਾ ਤੋੜ ਲਈ ਸੀ ਤੇ ਮੈਂ ਬਣਾਈ ਹਰੀ ਚਟਨੀ, ਚਾਟ ਵਾਸਤੇ ਬਣਾ ਕੇ ਰੱਖੀ ਆ। ਫਿਰ ਕੱਲ੍ਹ ਨੂੰ ਵੀ ਬਣਾਉਣੀ ਪੈਣੀ ਸੀ, ਮੈਂ ਕਿਹਾ ਚਲੋ ਅੱਜ ਬਣਾ ਲਾਂ। ਹੁਣ ਸ਼ਾਮ ਨੂੰ ਆਉਂਦੀ ਆਉਂਦੀ ਮੈਂ ਨਾ ਬਾਹਰੋਂ ਧਨੀਆ ਤੇ ਪੁਦੀਨਾ ਤੋੜ ਕੇ ਲੈ ਕੇ ਆਈ ਸੀ। ਬਣਾਈ ਥੋੜ੍ਹੀ ਜਿਹੀ ਆ, ਪਰ ਜਦੋਂ ਚਾਟ ਵਿੱਚ ਪਾਉਣੀ ਆ ਨਾ ਚਟਨੀ ਮੈਂ, ਉਦੋਂ ਮੈਂ ਦਹੀਂ ਜਿਹੜੇ ਆਪਾਂ ਮਿਰਚਾਂ ਚੜ੍ਹ ਗਈ ਮੈਨੂੰ, ਦਹੀਂ ਜਿਹੜੀ ਆਪਾਂ ਫੈਂਟਦੇ ਹੁੰਦੇ ਚਾਟ ਵਾਸਤੇ, ਉਹ ਫੈਂਟੀ ਹੋਈ ਦਹੀਂ ਮੈਂ ਚਟਨੀ 'ਚ ਮਿਕਸ ਕਰਕੇ ਪਾਉਣੀ ਹੁੰਦੀ ਆ। ਉਹ ਤਾਂ ਮੈਂ ਇਹ ਬਹੁਤ ਸਟਰੋਂਗ ਬਣਾਉਣੀ ਆ, ਇੱਦਾਂ ਡਾਇਰੈਕਟ 'ਤੇ ਖਾਧੀ ਨਹੀਂ ਜਾਂਦੀ। ਉਦੋਂ ਉਸ ਮੌਕੇ 'ਤੇ ਚਾਟ ਬਣਾਉਣ ਵੇਲੇ ਮੈਂ ਥੋੜ੍ਹੀ ਦਹੀਂ ਮਿਕਸ ਕਰ ਲੈਂਦੀ ਹੁੰਦੀ ਹਾਂ। ਦਹੀਂ ਨਾਲ ਕਲਰ ਵੀ ਅੱਛਾ ਹੋ ਜਾਂਦਾ, ਹੁਣ ਜਿਵੇਂ ਥੋੜ੍ਹਾ ਜਿਹਾ ਡਾਰਕ ਲੱਗ ਰਿਹਾ, ਅਤੇ ਇਹਦਾ ਜਿਹੜੀ ਮਿਰਚ ਆ ਤਿੱਖਾਪਨ ਇਹਦਾ ਉਹ ਵੀ ਘੱਟ ਜਾਂਦਾ। ਹੁਣ ਤਾਂ ਮੈਂ ਇੱਕ ਵਾਰ ਬਿਲਕੁਲ ਇੱਦਾਂ ਤਿੱਖੀ ਬਣਾਉਂਦੀ ਪੂਰੀ ਸਟਰੋਂਗ। ਪਿਆਜ਼ ਨਹੀਂ ਮੈਂ ਇਹਦੇ ਵਿੱਚ ਪਾਇਆ, ਧਨੀਆ, ਪੁਦੀਨਾ, ਹਰੀ ਮਿਰਚ, ਥੋੜ੍ਹਾ ਜਿਹਾ ਅਦਰਕ ਪਾਇਆ ਅਤੇ ਨਿੰਬੂ ਨਿਚੋੜ, ਬਸ ਇਹੀ ਚੀਜ਼ਾਂ ਪਾਈਆਂ ਨੇ। ਟਾਈਮ ਹੋ ਗਿਆ 7:15 ਦਾ ਅਤੇ ਹੁਣ ਮੈਂ ਕਰਦੀ ਆਪਣਾ ਡਿਨਰ। ਡਿਨਰ 'ਚ ਇਕੱਲੀ ਅੱਜ ਸਬਜ਼ੀ ਲੈ ਰਹੀ ਹਾਂ ਪੂਰੀ ਇੱਕ ਵੱਡੀ ਕੌਲੀ ਭਰ ਕੇ ਚੱਪਣ ਕੱਦੂ ਦੀ ਸਬਜ਼ੀ ਦੀ। ਫਾਈਬਰ ਵੀ ਹੋ ਜੂਗੀ ਅਤੇ ਉਹ ਵੀ ਮੈਨੂੰ ਸਬਜ਼ੀ ਅੱਛੀ ਲੱਗਦੀ ਚੱਪਣ ਕੱਦੂ ਦੀ, ਖਾਣ 'ਚ ਟੇਸਟੀ ਲੱਗਦਾ। ਕਦੇ ਕਦੇ ਬਣਾਈਏ, ਡੇਲੀ ਰੂਟੀਨ 'ਚ ਬਣਾਉਂਦੇ ਰਹੀਏ ਫਿਰ ਨਹੀਂ ਅੱਛੀ ਲੱਗਦੀ, ਪਤਾ ਨਹੀਂ ਕੀ ਗੱਲ। ਕਦੇ ਕਦੇ ਬਣਾਈਏ ਤਾਂ ਅੱਛੀ ਲੱਗਦੀ। ਕੋਈ ਵੀ ਸਬਜ਼ੀ ਹੈ ਕਦੇ ਕਦੇ ਅੱਛੀ ਲੱਗਦੀ ਹੈ ਨਾ ਬਦਲ ਕੇ ਜੇ।
ਤੇ ਹੁਣ ਮੈਂ ਕਰਦੀ ਹਾਂ ਡਿਨਰ ਆਪਣਾ। ਕੱਲੀ ਸਬਜ਼ੀ ਲਈ। ਪਹਿਲਾਂ ਮੇਰੀ ਸਲਾਹ ਸੀ ਮੈਂ ਐਗ ਬੋਇਲ ਕਰ ਲਾਂ, ਪਰ ਮੈਂ ਵਾਕ ਕਰਕੇ ਅੰਦਰ ਆਈ, ਫਿਰ ਮੈਂ ਚਟਨੀ ਬਣਾਉਣੀ ਸੀ। ਮੈਂ ਕਿਹਾ ਚਲੋ ਮੈਂ ਐਗ ਬੋਇਲ ਕਰੂੰ ਤਾਂ ਮੇਰਾ ਡਿਨਰ ਬਹੁਤ ਲੇਟ ਹੋ ਜਾਊਗਾ, ਵੀ ਨਾਲ ਪ੍ਰੋਟੀਨ ਐਡ ਹੋ ਜਾਊਗਾ। ਐਗ ਨਹੀਂ ਖਾਧੇ ਬਹੁਤ ਦਿਨ ਹੋ ਗਏ। ਫਿਰ ਮੈਂ ਕਿਹਾ ਚਲੋ ਕੱਲ੍ਹ ਨੂੰ ਡਿਨਰ 'ਚ ਐਗ ਲੈ ਲੂੰਗੀ ਤੇ ਅੱਜ ਸਬਜ਼ੀ ਖਾ ਲੈਂਦੀ ਹਾਂ। ਤੇ ਹੁਣ ਕਰਦੇ ਆਪਣਾ ਡਿਨਰ। ਅੱਜ ਮੈਂ ਰੋਟੀ ਨਹੀਂ ਖਾ ਰਹੀ, ਕੱਲ੍ਹ ਵੀ ਮੈਂ ਰਾਤ ਭੜਥੇ ਨਾਲ ਰੋਟੀ ਖਾ ਲਈ ਸੀ ਤੇ ਫਿਰ ਥੋੜ੍ਹਾ ਜਿਹਾ ਗੈਪ ਦੇ ਕੇ ਰੋਟੀ ਖਾਣੀ ਹੁੰਦੀ ਆ। ਮੈਂ ਇੱਕ ਦਿਨ ਖਾ ਲਈ, ਫਿਰ 2 ਦਿਨ ਨਹੀਂ ਖਾਊਂਗੀ, ਫਿਰ ਇੱਕ ਦਿਨ ਖਾ ਲਈ, ਇਸ ਤਰੀਕੇ ਨਾਲ ਖਾਣੀ ਹੁੰਦੀ ਆ। ਵੇਟ ਮੇਨਟੇਨ ਕਰਨਾ ਕੋਈ ਸੌਖੀ ਗੱਲ ਨਹੀਂ, ਥੋੜ੍ਹਾ ਦਿਮਾਗ 'ਚ ਇਹ ਵੀ ਰੱਖਣਾ ਪੈਂਦਾ ਕਿੰਨੇ ਕਾਰਬਸ, ਕਿੰਨੀ ਸ਼ੂਗਰ ਆਪਾਂ ਕੰਜ਼ਿਊਮ ਕਰ ਰਹੇ ਹਾਂ, ਹੈ ਨਾ, ਵੀ ਕੈਲਰੀਜ਼ ਕਿੰਨੀਆਂ ਨੇ ਉਹ ਚੀਜ਼ ਵਿੱਚ। ਕੈਲਰੀਜ਼ ਤਾਂ ਖੈਰ ਮੇਰਾ ਹਿਸਾਬ ਕਿਤਾਬ ਨਹੀਂ, ਮੈਂ ਤਾਂ ਕਾਰਬਸ ਤੇ ਸ਼ੂਗਰ ਦਾ ਹਿਸਾਬ ਰੱਖ ਦਿੰਦੀ ਵੀ ਕਿੰਨੇ ਕੁ ਮੈਂ ਕਾਰਬਸ ਕੰਜ਼ਿਊਮ ਕਰ ਰਹੀ ਹਾਂ। ਜਿਵੇਂ ਚਾਹ ਨਾਲ ਵੀ ਬਿਸਕਿਟ ਹੋ ਜਾਂਦੇ ਨੇ, ਇੱਕ ਟਾਈਮ ਪੰਜੀਰੀ ਹੋ ਜਾਂਦੀ ਹੈ, ਉਹ 'ਚ ਵੀ ਕਾਰਬਸ ਨੇ। ਤੇ ਫਿਰ ਦੁਪਹਿਰੇ ਵੀ ਮੈਂ ਰੋਟੀ ਖਾਂਦੀ ਹਾਂ, ਕਈ ਵਾਰ ਦਿਨ 'ਚ ਕੋਈ ਹੋਰ ਚੀਜ਼ ਵੀ ਮਾੜੀ ਮੋਟੀ ਮੂੰਹ 'ਚ ਪਾਈ ਜਾਂਦੀ ਆ। ਥੋੜ੍ਹਾ ਜਿਹਾ ਫਿਰ ਐਂ ਰੱਖਣਾ ਪੈਂਦਾ ਹਿਸਾਬ ਕਿਤਾਬ।
ਆ ਗਈ ਆਈਸਕ੍ਰੀਮ। ਬਾਹਲੇ ਸ਼ੌਕੀਨ ਨੇ ਮਿੱਠੇ ਦੇ ਆਈਸਕ੍ਰੀਮ ਦੇ। ਫਿਰ ਕਹਿਣਗੇ ਮਿੱਠਾ ਮੈਂ ਖਾਂਦਾ ਨਹੀਂ, ਮਿੱਠਾ ਮੈਂ ਖਾਂਦਾ ਨਹੀਂ, ਇਹ ਤੋਂ ਖਾਧਾ ਨਹੀਂ ਜਾਂਦਾ। ਖਾਧਾ ਕਿਉਂ ਨਹੀਂ ਜਾਂਦਾ? ਕਿਹੜਾ ਫਲੇਵਰ ਆ?
ਹੈਗੀ ਤਾਂ ਇੱਥੇ ਹੀ ਆ, ਤੂੰ ਪਿੰਡ 'ਚ ਇਹਦੇ 'ਚ ਹੀ ਦੇਖ, ਗੱਲੇ ਦੇ ਵਿੱਚ ਹੀ ਦੇਖ।
ਸ਼ਾਹੀ ਕੇਸਰ। ਇੱਧਰ ਆ ਗਏ ਬਰਾਊਨ ਬ੍ਰੈਡ। ਕੀ ਡੇਟ ਹੈ ਇਹਨਾਂ ਦੀ?
ਇਹ ਨਵੀਂ ਆਈ ਆਈਸਕ੍ਰੀਮ ਪਹਿਲੀ ਵਾਰ।
ਤੁਸੀਂ ਤਾਂ ਮਿੱਠਾ ਖਾਂਦੇ ਨਹੀਂ ਸੀਗੇ। 18/4।
ਉਹ ਮਾੜਾ ਜਿਹਾ ਇੱਕ ਚਮਚਾ ਖਾ ਲਿਆ ਆ ਦੇ।
ਤੁਸੀਂ ਥੋੜਾ ਮਿੱਠਾ ਖਾਧਾ ਨਹੀਂ ਜਾਂਦਾ।
ਨਵੀਂ ਆਈ ਹੈ, ਇਹ ਪ੍ਰੀਮੀਅਮ ਕੁਆਲਿਟੀ ਆ।
ਹੋਰ ਤੁਹਾਡੇ ਤੋਂ ਖਾਧਾ ਨਹੀਂ ਜਾਂਦਾ ਮਿੱਠਾ।
ਮੈਂ ਤਾਂ ਘੱਟ ਖਾਣਾ।
ਹਾਂ, ਘੱਟ ਖਾਂਦੇ ਹੋ। ਦੂਜਿਆਂ ਨੂੰ ਵੀ ਨਹੀਂ ਖਵਾਉਣੋਂ ਹਟਦੇ ਹੈਗੇ, ਫਿਰ ਦੂਜਿਆਂ ਨੂੰ ਖਵਾਉਣਾ ਪੈਂਦਾ, ਰੀਸ ਲਾ ਦਿੰਦੇ ਹੋ। ਟਾਈਮ ਹੋ ਰਿਹਾ 9:30 ਦਾ ਤੇ ਮੈਂ ਹੁਣ ਦੁੱਧ ਦੀ ਜਗ੍ਹਾ ਅੱਜ ਲੈ ਰਹੀ ਹਾਂ ਮੈਂਗੋ ਸ਼ੇਕ। ਹੁਣ ਗਰਮ ਦੁੱਧ ਪੀਣ ਨੂੰ ਜੀਅ ਨਹੀਂ ਕਰਦਾ ਤੇ ਮੈਂਗੋ ਆ ਗਿਆ ਸੀਜ਼ਨ ਮੈਂਗੋ ਦਾ, ਹੁਣ ਪੀ ਰਹੀ ਹਾਂ ਮੈਂਗੋ ਸ਼ੇਕ। ਤੇ ਪਤਲਾ ਜਿਹਾ ਮੈਂਗੋ ਸ਼ੇਕ ਪਸੰਦ ਆ ਮੈਨੂੰ। ਕਈ ਵਾਰ ਮੈਂਗੋ ਸ਼ੇਕ ਤਾਂ ਜਦੋਂ ਘਰੇ ਬਣਾਉਣਾ ਹਰ ਇੱਕ ਦੀ ਚੋਇਸ ਨਹੀਂ ਮਿਲਦੀ। ਦਵਿੰਦਰ ਨੂੰ ਗਾੜਾ ਪਸੰਦ ਆ, ਇਹ ਕਹਿਣਗੇ ਗਾੜਾ ਹੋਵੇ ਗਾੜਾ ਹੋਵੇ। ਮੈਨੂੰ ਪਤਲਾ ਪਸੰਦ ਆ, ਘੱਟ ਮਿੱਠੇ ਵਾਲਾ। ਇਹ ਕਹਿਣਗੇ ਮਿੱਠਾ ਐਟਲੀਸਟ ਪੂਰਾ ਹੋਵੇ, ਜ਼ਿਆਦਾ ਨਾ ਹੋਵੇ, ਮਿੱਠਾ ਤਾਂ ਹੋਵੇ। ਮੈਨੂੰ ਘੱਟ ਮਿੱਠੇ ਵਾਲਾ ਤੇ ਪਤਲਾ ਮੈਂਗੋ ਸ਼ੇਕ ਪਸੰਦ ਆ। ਹਰ ਇੱਕ ਦੀ ਚੋਇਸ ਅਲੱਗ-ਅਲੱਗ ਹੁੰਦੀ। ਫਿਰ ਜਦੋਂ ਮੈਂਗੋ ਸ਼ੇਕ ਬਣਦਾ ਨਾ, ਇਹਨਾਂ ਦਾ ਮੈਂ ਪਹਿਲਾਂ ਕੱਢ ਦਿੰਦੀ ਗਾੜਾ, ਪਿੱਛੋਂ ਫਿਰ ਮੈਂ ਆਪਣਾ ਪਤਲਾ ਕਰਕੇ ਪੀਂਦੀ ਹਾਂ। ਤੇ ਉਹੀ ਗੱਲ, ਹਰ ਇੱਕ ਦੀ ਚੋਇਸ ਅਲੱਗ-ਅਲੱਗ ਹੁੰਦੀ। ਫਿਰ ਆਪਾਂ ਨੂੰ ਲੇਡੀਜ਼ ਨੂੰ ਇਹ ਵੀ ਐਡਜਸਟਮੈਂਟ ਕਰਨੀ ਪੈਂਦੀ ਹੈ, ਜਿਹਦੀ ਜਿਹੀ ਚੋਇਸ ਉਹਨੂੰ ਉਹੀ ਜਿਹੀ ਚੀਜ਼ ਪਰੋਸਣੀ ਪੈਂਦੀ ਹੈ। ਚਲੋ ਜੀ, ਐਨੀਵੇਜ਼ ਹੁਣ ਕਰਦੇ video the and. Hope so ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਊਗੀ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਹੋਇਆ ਤਾਂ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।